ਉਹ ਮਨਮੋਹਨ ਸਿੰਘ ਜੀ ਤੇ ਨਹੀਂ ਆ ਗਏ? Hello guys, good morning ਸਾਰਿਆਂ ਨੂੰ। ਕੀ ਹਾਲ ਚਾਲ ਤੁਹਾਡੇ ਸਾਰਿਆਂ ਦੇ? ਤੇ ਮੈਂ ਤੁਹਾਡਾ ਆਪਣਾ ਦੋਸਤ, ਤੁਹਾਨੂੰ ਪਤਾ ਹੀ, ਮੇਰਾ ਨਾਮ ਦਲੇਰ ਸਿੰਘ। ਤੇ ਅੱਜ ਅਸੀਂ ਚੱਲੇ ਆਂ
ਉਹਨਾਂ ਤੇ ਭੀੜ ਹੀ ਹੋ ਗਈ ਸਜਾਦ।
ਅੰਬਾਲੇ ਦੇ ਕੋਲ ਗੁਰਦੁਆਰਾ ਸਾਹਿਬ ਹੈ ਪੰਜੋਖਰਾ ਸਾਹਿਬ। ਤੇ ਬੜੇ ਟਾਈਮ ਤੋਂ ਮਨ 'ਚ ਇੱਛਾ ਸੀ ਕਿ ਜਾਈਏ, ਤੇ ਅੱਜ ਅਸੀਂ ਚੱਲੇ ਆਂ ਉੱਥੇ। ਤੁਹਾਨੂੰ ਵੀ ਨਾਲ ਨਾਲ ਕਰਵਾਵਾਂਗੇ ਉੱਥੋਂ ਦੇ ਦਰਸ਼ਨ ਤੇ ਕੀ ਕੁਛ ਉੱਥੇ ਹੈਗਾ, ਤੇ ਜਿੱਥੇ ਜਿੱਥੇ ਜਾਵਾਂਗੇ ਤੁਹਾਨੂੰ ਨਾਲ ਨਾਲ ਦਿਖਾਵਾਂਗੇ। ਆਓ ਚੱਲਦੇ ਆਂ ਜੀ। ਰੈਡੀ ਹੈ ਆਪਣੀ ਬਾਈਕ ਤੇ ਚੱਲਦੇ ਆਂ। ਸ਼ਹਿਜ਼ਾਦ ਵੀ ਰੈਡੀ ਹੈ, ਦੇਖੋ ਤਿਆਰ ਹੈ, ਚਲਿਏ। ਲਓ ਜੀ, ਆਪਾਂ ਪਹੁੰਚ ਗਏ ਆ ਗੁਰਦੁਆਰਾ ਸ਼੍ਰੀ ਪੰਜੋਖਰਾ ਸਾਹਿਬ। ਚੱਲਦੇ ਆਂ ਅੰਦਰ, ਨਾਲੇ ਕਰਦੇ ਆਂ ਦਰਸ਼ਨ, ਦੇਖਦੇ ਆਂ ਕਿੱਥੇ ਕੀ ਹੈ। ਬਿਲਕੁਲ ਐਂਟਰੈਂਸ ਤੇ ਦੇਖੋ ਸਾਹਮਣੇ ਜੋੜਾ ਘਰ ਹੈਗਾ, ਆਪਾਂ ਕਰਦੇ ਆਂ ਜੋੜੇ ਜਮਾ। ਲੈ ਆਂਦਾ ਬਾਈ ਟੋਕਨ।
ਬੇਸ਼ੱਕ ਜੀਵਨ ਪੰਧ ਉੱਤੇ ਰਹੀਆਂ ਧੂੜਾਂ ਹੀ ਕਾਬਜ, ਬੇਸ਼ੱਕ ਜੀਵਨ ਪੰਧ ਉੱਤੇ ਕਾਬਜ ਧੂੜਾਂ ਹੀ ਰਹੀਆਂ, ਉਮੀਦ ਬਚੀ ਕੇ ਰੋਸ਼ਨ।
ਉਧਰ ਮੰਮੀ ਆ ਗਈ ਉਧਰ। ਭੋਰਾ ਸਾਹਿਬ ਨੂੰ ਜਾਣਾ ਹੈ, ਹੁਣ ਚੱਲਦੇ ਹਾਂ ਆਪਾਂ ਭੋਰਾ ਸਾਹਿਬ ਵਾਲੇ ਪਾਸੇ, ਥੱਲੇ ਜਾ ਕੇ ਕਰਦੇ ਹਾਂ ਦਰਸ਼ਨ। ਅੱਛਾ, ਪਿੱਛੇ ਮੰਮੂ। ਇਹ ਉਹ ਸਥਾਨ ਹੈ ਜਿੱਥੇ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੇ ਇੱਕ ਗੂੰਗੇ ਬੰਦੇ ਦੇ ਸਿਰ ਤੇ ਛੜੀ ਰੱਖੀ ਸੀ ਤੇ ਉਹਦੇ ਤੋਂ ਗੁਰਬਾਣੀ ਦੇ ਅਰਥ ਕਰਵਾਏ ਸਨ। ਇਹ ਭੋਰਾ ਸਾਹਿਬ ਦੇ ਥੱਲੇ, ਦਰਬਾਰ ਸਾਹਿਬ ਦੇ ਥੱਲੇ ਭੋਰਾ ਸਾਹਿਬ ਹੈ, ਦੇਖੋ ਇਹ ਉਹੀ ਸਥਾਨ ਹੈ।
ਜਿੰਨੇ ਅਰਥ ਕੀਤੇ ਸੀ, ਉਹਦਾ ਨਾਮ ਸੀ।
ਛੱਜੂ ਚੀਵਰ।
ਦਰਬਾਰ ਸਾਹਿਬ ਤੋਂ ਥੱਲੇ ਆ ਕੇ ਇਹਦੇ ਬਾਹਰ ਦੇਖੋ, ਇੱਥੇ ਬਹੁਤ ਸੋਹਣਾ ਖੂਬਸੂਰਤ ਸਥਾਨ ਹੈ। ਪਾਰਕ ਵਗੈਰਾ ਬੜੇ ਸੋਹਣੇ ਬਣੇ ਹੋਏ ਨੇ ਦੇਖੋ ਸਾਈਡਾਂ ਤੇ। ਤੇ ਆਪਾਂ ਚੱਲਦੇ ਹਾਂ ਇੱਧਰ, ਜਿੱਧਰ ਸਾਹਮਣੇ ਲੰਗਰ ਹਾਲ ਵੀ ਹੈ ਤੇ ਨਿਵਾਸ ਸਥਾਨ ਵੀ ਹੈ ਤੇ ਉਹਦੇ ਬਿਲਕੁਲ ਨਾਲ ਵਾਸ਼ਰੂਮ ਵੀ ਹੈਗਾ। ਇਹ ਦੇਖੋ, ਇਹਦੇ ਬਿਲਕੁਲ ਨਾਲ ਇੱਥੇ ਗੁਰੂ ਕਾ ਲੰਗਰ, ਜਿੱਥੇ ਕਿ ਆਪਣਾ ਚੌਵੀ ਘੰਟੇ ਇੱਥੇ ਤੁਸੀਂ ਲੰਗਰ ਦੀ ਚੱਲਦਾ ਹੈ। ਤੇ ਇਹ ਬਿਲਕੁਲ ਪੈਂਦਾ ਜੀ ਜਿੱਦਾਂ ਦਰਬਾਰ ਸਾਹਿਬ ਹੈ, ਦਰਬਾਰ ਸਾਹਿਬ ਦੇ ਬਿਲਕੁਲ ਸੱਜੇ ਹੱਥ ਪੈਂਦਾ ਇਹ ਵਾਲਾ ਜਿਹੜਾ ਲੰਗਰ ਹਾਲ ਹੈ। ਮੈਂ ਤੁਹਾਨੂੰ ਇੱਕ ਵਾਰੀ ਦੁਬਾਰਾ ਦਿਖਾ ਰਿਹਾ, ਦੇਖੋ ਦਰਬਾਰ ਸਾਹਿਬ ਦੇ ਬਿਲਕੁਲ ਸੱਜੇ ਪਾਸੇ ਹੈ ਗੁਰੂ ਕਾ ਲੰਗਰ। ਕਾਫੀ ਵੱਡਾ ਹੋਲ ਹੈ। ਆਪਾਂ ਵੀ ਜਾਵਾਂਗੇ ਹੁਣੇ, ਨਾਲ ਲੰਗਰ ਛਕਾਂਗੇ ਜੀ। ਔਰ ਇਹਦੇ ਬਿਲਕੁਲ ਸਾਹਮਣੇ ਗੁਰੂ ਹਰਕ੍ਰਿਸ਼ਨ ਸਾਹਿਬ ਨਿਵਾਸ ਵੀ ਹੈ। ਜੇ ਕੋਈ ਰਾਤ ਨੂੰ ਆਉਂਦਾ ਤੇ ਇੱਥੇ ਕਮਰੇ ਮਿਲ ਜਾਣਗੇ। ਤੇ ਬਿਲਕੁਲ ਆਪਾਂ ਹੁਣ ਚੱਲੇ ਹਾਂ ਗੁਰੂ ਕਾ ਲੰਗਰ, ਜਿੱਥੇ ਆਪਣਾ ਲੰਗਰ ਆਪਾਂ ਛਕਣਾ। ਇਹ ਦੇਖੋ, ਤੇ ਹੁਣ ਸਾਹਮਣੇ ਹੀ ਬਿਲਕੁਲ ਆਪਾਂ ਨੂੰ ਇੱਥੇ ਸਾਹਮਣੇ ਬਰਤਨ ਨੇ। ਦੇਖੋ, ਸੇਵਾਦਾਰ ਸੇਵਾ ਵੀ ਇੱਥੇ ਬਹੁਤ ਦੂਰੋਂ ਦੂਰੋਂ ਆ ਕੇ ਕਰਦੇ ਨੇ, ਜਿਨ੍ਹਾਂ ਜਿਨ੍ਹਾਂ ਦੀਆਂ ਮਨ ਦੀਆਂ ਇੱਛਾਵਾਂ ਪੂਰੀਆਂ ਹੁੰਦੀਆਂ। ਉਹ ਮੇਰਾ ਸਾਹਿਬਜ਼ਾਦਾ ਬੈਠਾ ਵੇ, ਨਾਲ ਰੁਪਿੰਦਰ ਵੀ ਹੈ। ਅਰੇ ਨਜ਼ਾਰੇ ਸਾਹਿਬਜ਼ਾਦਾ, ਇੱਧਰ ਵੇਖੀ ਹੋਵੇ। ਏ ਏ ਬੈਠਾ ਟਰੈਕਟਰ ਤੇ। ਇਹ ਗੁਰਦੁਆਰੇ ਆ ਕੇ ਵੀ ਇੱਥੇ ਟਰੈਕਟਰ ਲੱਭ ਗਿਆ ਇਹਨੂੰ ਤੇ ਕਹਿੰਦਾ ਵੇ ਆ ਪਿੰਡ ਉੱਤੇ ਬਹਿ ਜਾ। ਮੈਨੂੰ ਕਹਿੰਦਾ ਵੀ ਉੱਤੇ ਆ ਜਾ, ਤੇ ਉੱਤੇ ਬਹਿ ਜਾਣਾ ਮੈਂ। ਤੇ ਬਾਬਾ ਜੀ ਨੂੰ ਸਤਿ ਸ਼੍ਰੀ ਅਕਾਲ ਕਰੇਗਾ ਨਾ? ਹੋਵੇ ਬਾਬਾ ਜੀ ਮਿਲਦੇ ਪਏ ਨੇ ਓਏ। ਤੇ ਆਪਾਂ ਹੁਣ ਗੁਰਦੁਆਰਾ ਸਾਹਿਬ ਤੋਂ ਲੰਗਰ ਛਕ ਲਿਆ ਤੇ ਬਾਬਾ ਜੀ ਨੂੰ ਮਿਲ ਕੇ ਆ ਗਏ ਵਾਪਸੀ। ਤੇ ਹੁਣ ਆਪਾਂ ਚੱਲੇ ਆ ਘਰਾਂ ਨੂੰ। ਹੁਣ ਜਾਵਾਂਗੇ ਆਪਾਂ ਜੋੜੇ ਘਰ ਚੋਂ ਜੋੜੇ ਲੈ ਕੇ, ਤੇ ਜੋੜੇ ਤੋਂ ਬਾਅਦ ਆਪਾਂ ਜਾਵਾਂਗੇ ਜਿੱਥੇ ਆਪਾਂ ਆਪਣੀ ਬਾਈਕ ਖੜਾਈ ਸੀ।
ਇੱਧਰ ਪਾਰਕਿੰਗ ਹੈ ਨਾਲ, ਉਹ ਗੱਡੀਆਂ ਖੜੀਆਂ ਹੋਈਆਂ ਦੂਰ ਦੂਰ।
ਚਲੋ ਚੱਲਦੇ ਹਾਂ। ਆ ਇੱਥੋਂ ਦਾ ਜੋੜਾ ਘਰ ਹੈ, ਜਿੱਥੇ ਕਿ ਸਿੰਘ ਸਾਰੇ ਤਰ੍ਹਾਂ ਦੇ ਸੇਵਾ ਇੱਥੇ ਆਪਣਾ ਕਰਦੇ ਆ।
ਉਹ ਖਲੋਤੀ ਆਪਣੀ ਬਾਈਕ। ਚਲੋ ਹੁਣ ਚੱਲਦੇ ਆਂ ਵਾਪਸੀ। ਫਾਟਕ ਲੱਗਾ ਹੋਇਆ ਯਾਰ, ਇੱਧਰੋਂ ਆਉਣੀ ਟ੍ਰੇਨ, ਇੱਧਰੋਂ ਦੀ ਆਈ ਤਾਂ ਹੈ ਨਹੀਂ। ਸਟਾਪ, ਦੁਨੀਆ ਖੜੀ ਹੈ ਦੇਖ ਇੱਥੇ, ਆਰ ਪਾਰ ਵੀ ਖੜੀ ਹੈ ਜਨਤਾ। ਉਹ ਮਨਮੋਹਨ ਸਿੰਘ ਜੀ ਤੇ ਨਹੀਂ ਆ ਗਏ? ਉਹ ਬੱਲੇ ਬੱਲੇ ਬੱਲੇ, ਲੱਗਦੇ ਉਹਨਾਂ ਵਰਗੇ ਨੇ ਨਾ। ਉਹ ਬੱਲੇ, ਡਾਕਟਰ ਮਨਮੋਹਨ ਸਿੰਘ ਆਪਣੇ ਪ੍ਰਧਾਨ ਮੰਤਰੀ ਸਨ ਜਿਹੜੇ, ਉਹਨਾਂ ਵਰਗਾ ਨਹੀਂ ਲੱਗਦਾ। ਉਹ ਆ ਗਈ ਹੈ ਟ੍ਰੇਨ ਓਏ, ਸ਼ੁਕਰ ਹੈ ਆ ਗਈ ਹੈ।